ਆਹ ਦੇਖੋ, ਉਹ ਤੇੜ ਵੀ ਆ ਗਈ ਥੱਲੇ ਵਿੱਚ। ਆਹ ਦੇਖੋ ਜੀ।
ਸਾਰਾ ਪਾਟਿਆ ਪਿਆ ਜੀ।
ਠੀਕ ਹੈ। ਉਹ ਨੀਚੇ ਵੀ ਤੇੜ ਆ ਗਈ ਜਦੋਂ ਬਾਅਦ 'ਚ ਆਪਣਾ ਨਿਆਂ ਚ ਜੀ। ਉਹ ਆ ਗਈ।
ਕਿੰਨੇ ਕਮਰੇ ਦਾ ਫਰਸ਼ ਪਾਟਿਆ ਪਿਆ ਜੀ।
ਠੀਕ ਹੈ। ਹਾਂ ਜੀ। ਰਸੋਈ ਦਾ ਵੀ ਪਾਟਿਆ ਪਿਆ ਜੀ, ਰਸੋਈ ਦਾ ਤੇੜੀਆਂ ਆ ਗਈਆਂ ਸਾਰੀਆਂ ਜੀ।
ਆਪਾਂ
ਆਹ ਸਾਰਾ ਪਾਟ ਰਿਹਾ ਜੀ।
ਬਹੁਤ
ਆਹ ਦੇਖੋ, ਆਹ ਸਾਰਾ ਪਾਟ ਰਿਹਾ। ਇਹਦੇ ਜਦੋਂ ਵਿੱਚ ਦੀ ਪਾਣੀ ਚੱਲਿਆ, ਇਹਦੇ ਵਿੱਚ ਦੀ ਪਾਣੀ ਚੱਲਿਆ, ਸਾਰਾ ਪਾਟ ਰਿਹਾ ਇਹ ਅੰਦਰ।
ਇੱਥੋਂ ਪਾਣੀ ਮਤਲਬ ਆਹ ਸਾਈਡ ਤੋਂ ਆ ਕੇ
ਆਹ ਸਾਈਡ ਤੋਂ ਆਇਆ ਜੀ, ਐਂ ਗਿਆ।
ਅੱਛਾ, ਐਂ ਲੰਘਿਆ।
ਐਂ ਆਹ ਸਾਰੇ ਘਰ ਇੱਧਰਲੇ ਵੀ, ਇੱਧਰਲੇ ਵੀ ਸਾਰੇ ਡੁੱਬੇ ਹੋਏ ਸੀਗੇ।
ਠੀਕ ਹੈ ਜੀ।
ਆਹ ਫਰਸ਼ ਦੇਖ ਲਓ।
ਜਿਹੜੇ ਪਾਣੀ ਦੀ ਗੱਲ ਕਰੀਏ, ਕਿੰਨਾ ਕਿੰਨਾ ਕੁ ਪਾਣੀ ਸੀਗਾ?
ਇੱਥੋਂ ਇੰਨਾ ਨਾ ਪਾਣੀ ਚੱਲਿਆ ਜੀ।
ਅੱਛਾ, ਇੰਨਾ ਨਾ ਪਾਣੀ
ਹਾਂ, ਉਹ ਡੂੰਘਾ ਸੀਗਾ, ਉੱਥੇ ਇੰਨਾ ਨਾ ਚੱਲਿਆ, ਇੱਥੋਂ ਇੰਨਾ ਨਾ ਚੱਲਿਆ।
ਠੀਕ ਹੈ।
ਹਾਂ।
ਇਹਦੇ ਮਤਲਬ ਕਿ ਇੱਥੋਂ ਇੰਨਾ ਇੰਨਾ ਪਾਣੀ ਆ, ਉਰੇ ਤੱਕ ਪਾਣੀ ਦਾ ਲੈਵਲ।
ਆਹ ਕੌਲੇ ਵੀ ਡਿੱਗੇ ਹੋਏ ਨੇ ਸਾਡੇ ਜੀ।
ਆਹ ਸਾਰੇ ਕੌਲੇ ਪਾਣੀ ਨਾਲ ਡਿੱਗੇ ਹੋਏ ਨੇ ਜੀ।
ਠੀਕ ਹੈ।
ਹਾਂ, ਆਹ ਦੁਬਾਰੇ ਹੁਣ ਅਸੀਂ ਕਿੰਨੇ ਦਿਨ ਹੋ ਗਏ ਦੁਬਾਰੇ ਮੰਡਿਆਂ ਨੂੰ ਸਾਨੂੰ ਇੱਥੇ।
ਠੀਕ ਹੈ।
ਆਹ ਦੁਬਾਰੇ ਕੱਢੇ ਨੇ ਇਹ ਕੌਲੇ।
ਆਹ ਤੁਹਾਨੂੰ ਦਿਖਾਈਏ, ਜਮੀ ਮਤਲਬ ਕਿ ਐਂ ਖਾਲੀ ਹੋਇਆ ਪਿਆ ਜੀ।
ਆਪਾਂ ਨੂੰ ਵੀ ਉਹ ਡਿੱਗੂਗਾ ਵੀ ਸਮਾਨ ਕੱਢ ਲਿਆ ਜੀ, ਜ਼ਿਆਦਾ ਮੀਂਹ ਕਾਰਨ, ਪੈਣ ਕਾਰਨ।
ਸਾਰੇ ਇੱਧਰ ਪਾਣੀ ਆਇਆ।
ਅੱਛਾ, ਇਹ ਸਾਈਡ ਤੋਂ ਪਾਣੀ ਆਇਆ ਸਾਹਮਣੇ।
ਹਾਂ, ਇੱਧਰੋਂ ਆਇਆ ਜੀ।
ਇਹ ਸਾਹਮਣੇ ਡਰੇਨ, ਇਹ ਸਾਹਮਣੇ
ਡਰੇਨ ਚੱਲ ਰਹੀ ਹੈ।
ਹਾਂ, ਆ ਜਾਓ ਨਾ, ਇੱਧਰ ਆ ਜਾਓ।
ਇਹ ਡਰੇਨ ਹੈ ਜੀ ਇਹ।
ਇੱਥੇ ਬਾਬਾ ਜੀ ਕੀ ਸੀਗਾ?
ਮੋਟਰ ਸੀ ਵਾਗਰ।
ਅੱਛਾ, ਮੋਟਰ ਸੀ ਇੱਥੇ?
ਹਾਂਜੀ।
ਮੋਟਰ ਵੀ ਵਿੱਚੇ ਗਈ?
ਮੋਟਰ ਵੀ ਵਿੱਚ ਹੀ ਗਈ ਜੀ, ਪਾਣੀ ਪਈ ਗਿਆ ਨਾ ਫਿਰ, ਜਦੋਂ ਇੰਨਾ ਇੰਨਾ ਦਾ ਪਾਣੀ ਸੀ, ਉਹ ਵਿੱਚ ਹੀ ਮੋਟਰ ਗਈ ਜੀ ਉਹਦੀ।
ਠੀਕ ਹੈ।
ਹੁਣ ਅਸੀਂ ਪੀਣ ਵਾਲੇ ਪਾਣੀ ਕੋਲ ਵੀ ਤਰਸਣ ਲੱਗ ਰਹੇ ਹਾਂ। ਹੁਣ ਜਦੋਂ ਅਸੀਂ ਹੈ ਨਹੀਂ, ਜਦੋਂ ਇੱਥੇ ਆਵਾਂਗੇ ਫਿਰ ਹੁਣ ਨਵੇਂ ਬੈੱਡ ਸਾਨੂੰ ਹੋਰ ਲਾਉਣੇ ਪੈਣਗੇ। ਹੁਣ ਘੱਟੋ ਘੱਟ ਲੱਖ ਤੋਂ ਘੱਟ ਤਾਂ ਮੋਟਰ ਵੀ ਨਹੀਂ ਲੱਗਦੀ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ।
ਅੱਜ ਦਾ ਸਮਾਂ ਬਹੁਤ ਵਧੀਆ।
ਹਾਂ, ਮੈਂ ਤਾਂ ਪਹਿਲੀ ਬਿਮਾਰੀ ਦਾ ਮਾਰਿਆ ਹੋਇਆ ਸੀ, ਮੇਰੇ ਤਾਂ ਪਹਿਲੇ ਹੀ ਪੈਸਾ ਬਹੁਤ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਬਾਬਾ ਜੀ। ਨਾਮ ਕੀ ਹੈ ਤੁਹਾਡਾ, ਨਾਮ ਦੱਸੋ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ।
ਹਾਂਜੀ।
ਹਰਿਆਊ?
ਹਰਿਆਊ ਜੀ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਨੁਕਸਾਨ ਦੀ ਗੱਲ ਕਰੀਏ ਆਪਣਾ ਵੀ ਪਾਣੀ ਆਪਣੇ ਕਿੰਨਾ ਕਿੰਨਾ ਕੁ ਆਇਆ ਸੀਗਾ ਜੀ?
ਪਾਣੀ ਇੱਥੇ ਇੰਨਾ ਇੰਨਾ ਸੀ ਅੰਦਰ ਜੀ।
ਅੱਛਾ, ਇੰਨਾ ਇੰਨਾ ਪਾਣੀ ਸੀ।
ਹਾਂਜੀ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦੇਖੋ ਜੀ, ਇੱਕ ਢੋਲ ਭਰਿਆ ਸੀ ਕਣਕ ਦਾ। ਉਹ ਨਹੀਂ ਮੇਰੇ ਪੱਲੇ ਪਿਆ, ਸੱਤ ਅੱਠ ਬੋਰੀਆਂ ਦੇ ਨਾਲ ਲਾਈਆਂ, ਉਹ ਨਹੀਂ ਮੇਰੇ ਪੱਲੇ ਪਈ। ਆਹ ਦੇਖੋ, ਰੁੱਕ ਪਈ ਹੈ ਕਣਕ, ਆਹ ਦੇਖੋ ਜੀ, ਆਹ ਹਾਲ ਹੋ ਗਿਆ ਮੇਰੀ ਕਣਕ ਦਾ, ਆਹ ਚੀਜ਼ ਹੋਇਆ ਜੀ। ਠੀਕ ਹੈ, ਉਹ ਸਰੋਂ ਉੱਗੀ ਪਈ ਆ ਸਾਰੀ।
ਠੀਕ ਹੈ।
ਠੀਕ ਹੈ ਨਾ ਜੀ, ਮਕਾਨ ਸਾਰਾ ਪਾਟ ਗਿਆ। ਠੀਕ ਹੈ ਜੀ, ਤੇ ਊਂ ਜਿਹੜਾ ਫਰਨੀਚਰ ਦਾ ਉਹ ਹੋਇਆ, ਉਹ ਵੀ ਬਹੁਤ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਹੁਣ ਸਾਨੂੰ ਇਹ ਕੋਈ ਮਾੜਾ ਮੋਟਾ ਸਾਡੀ ਗਵਰਨਮੈਂਟ ਸਹਾਇਤਾ ਕਰੇ ਵੀ ਹੋਰ ਸਾਡੀ ਕੋਈ ਨਹੀਂ ਹੈਗੀ, ਵੀ ਹੁਣ ਅਸੀਂ ਬੈਠਣ ਜੋਗੀ ਤਾਂ ਜਗ੍ਹਾ ਬਣਾ ਲਈਏ।
ਹਾਂਜੀ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਜੀ ਆਪਾਂ ਹੋਇਆ ਇਹਦਾ, ਆਪਾਂ ਗੱਲ ਕਰੀਏ ਨੁਕਸਾਨ ਦੀ?
ਨੁਕਸਾਨ ਤਾਂ ਵਾਹਿਗੁਰੂ ਹੁਣ ਮੈਂ ਕੀ ਕਹਿ ਸਕਦਾ ਵੀ ਕਿੰਨਾ ਕੁ ਹੋ ਗਿਆ, ਬਸ ਹੁਣ ਤਾਂ ਮੇਰੇ ਕਹਿਣ ਤੋਂ ਬਾਅਦ ਹੈ ਵੀ ਘੱਟੋ ਘੱਟ 2 ਲੱਖ ਵਾਂਗੂ ਨੁਕਸਾਨ ਤਾਂ ਮੇਰਾ ਹੋ ਗਿਆ ਜੀ।
ਠੀਕ ਹੈ।
ਹਾਂਜੀ।
ਖਾਣ ਜੋਗੀ ਕਣਕ ਵੀ ਨਹੀਂ ਰਹੀ?
ਨਹੀਂ ਰਹੀ ਜੀ, ਉਹ ਪਿਆ ਢੋਲ ਫੁੱਟਿਆ, ਦੇਖ ਲਓ ਜੀ।
ਠੀਕ ਹੈ।
ਆਹ ਹੁਣ ਤੁਸੀਂ ਦੇਖ ਲਿਆ, ਸਰੋਂ ਸੀ।
ਬਿਲਕੁਲ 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 ਜੀ।
ਸਰੋਂ ਸੀ, ਉਹ ਗਈ। ਜਿਹੜਾ ਘਰ ਦਾ ਫਰਨੀਚਰ ਉਹ ਗਿਆ ਜੀ। ਹਾਂਜੀ।
ਠੀਕ ਹੈ।
ਹੁਣ ਅਸੀਂ ਸਕੂਲ 'ਚ ਬੈਠੇ ਹਾਂ। ਠੀਕ ਹੈ ਨਾ ਜੀ?
ਠੀਕ ਹੈ ਜੀ।
ਨੁਕਸਾਨ ਸਾਡਾ ਬਹੁਤ ਹੱਦੋਂ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਕੀ ਚਾਹੁੰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਹਾਂ ਜੀ, ਹੁਣ ਸਾਡੀ ਕੋਈ ਸਹਾਇਤਾ ਕਰੇ ਸਰਕਾਰ ਵੀ, ਹੋਰ ਤਾਂ ਹੁਣ ਕੀ ਕਹਿ ਸਕਦੇ ਆਪਾਂ ਇਹਨਾਂ ਨੂੰ।
ਠੀਕ ਹੈ ਜੀ।
ਠੀਕ ਹੈ ਨਾ ਜੀ? ਹੁਣ ਇਧਰੋਂ ਪਾਣੀ ਆ ਕੇ ਦੇਖ ਲਓ ਜੀ, ਆਹ ਹੁਣ ਤੁਸੀਂ ਦੇਖ ਰਹੇ ਹੋ ਸਾਰਾ ਕੁਝ, ਦੇਖ ਲਓ ਵੀ ਕਿਹੜੇ ਹਿਸਾਬ ਨਾਲ ਪਾਟੇ ਨੇ ਮਕਾਨ, ਪਾਟੇ ਨੇ।
ਹੂੰ।
ਹੈ ਜੀ। ਹੁਣ ਨਾ ਅਸੀਂ ਬੈਠ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ।
ਜੇ ਅੱਜ ਆਪਾਂ ਕਹੀਏ ਬੈਠ ਤਾਂ ਨਹੀਂ ਸਕਦੇ।
ਠੀਕ ਹੈ ਜੀ, ਗੱਲ ਨਹੀਂ ਰੱਖ ਸਕਦੇ।
ਹਾਂਜੀ।
ਠੀਕ ਹੈ ਜੀ। ਬਾਈ ਜੀ, ਆਪਣਾ ਮਕਾਨ ਹੈ ਇਹ?
ਹਾਂ ਜੀ, ਸੀਤਾ ਸਿੰਘ ਦਾ ਮਕਾਨ।
ਠੀਕ ਹੈ। ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਜੀ ਆਪਣੇ?
ਨੁਕਸਾਨ ਤਾਂ ਜੇ ਹੁਣ ਅਸੀਂ ਇੱਥੇ ਬੈਠਣ ਜੋਗਰੇ ਵੀ ਨਹੀਂ ਹਾਂ।
ਬੈਠਣ ਜੋਗੇ ਵੀ ਨਹੀਂ ਹੈਗੇ?
ਨਾ ਜੀ, ਛੱਤਾਂ ਇਹ ਨਹੀਂ ਪਤਾ ਵੀ ਕਦੋਂ ਸਾਡੀ ਛੱਤ ਪਾੜ ਦੇ, ਜੇ ਉਰੇ ਬੈਠਾਂਗੇ ਤਾਂ ਸਾਡਾ ਨੁਕਸਾਨ ਹੈ।
ਠੀਕ ਹੈ।
ਹੁਣ ਕਿੱਥੇ ਰਿਹਾਇਸ਼ ਕੀਤੀ?
ਹੁਣ ਜੀ ਸਕੂਲ, ਸਰਕਾਰੀ ਸਕੂਲ ਚ ਰਹੇ ਸਾਰਾ।
ਠੀਕ ਹੈ।
ਉੱਥੇ ਸਾਨੂੰ ਖਾਣਾ ਦਾਣਾ ਵੀ ਉੱਥੇ ਹੀ ਮਿਲਦਾ ਹੈ। ਸਰਪੰਚ ਸਾਹਿਬ, ਮੈਂਬਰ ਸਾਰਿਆਂ ਨੇ, ਸਾਰੇ ਨਗਰ ਨੇ ਸਾਡੀ ਉੱਥੇ ਬਹੁਤ ਇੱਜ਼ਤ ਕੀਤੀ ਆ।
ਬਾਬਾ ਜੀ, ਜੇ ਗੱਲ ਕਰੀਏ ਇੱਥੇ ਪਾਣੀ ਕਿੰਨਾ ਕਿੰਨਾ ਕੁ ਸੀਗਾ ਇੱਥੇ?
ਪਾਣੀ ਜੀ ਘੱਟੋ ਘੱਟ 4 ਫੁੱਟ ਤੋਂ ਵੱਧ ਹੋ ਸਕਦਾ, ਘਟਦਾ ਨਹੀਂ।
4 ਫੁੱਟ ਤੋਂ ਜ਼ਿਆਦਾ ਸੀਗਾ?
ਇੰਨਾ ਨਾ ਜੀ।
ਅੱਛਾ, ਇੰਨਾ ਇੰਨਾ ਪਾਣੀ ਸੀ ਇੱਥੇ।
ਅਸੀਂ ਜਦੋਂ ਸਮਾਨ ਕੱਢਿਆ, ਇੰਨਾ ਨਾ ਪਾਣੀ ਸੀਗਾ।
ਅੱਛਾ, ਇੰਨਾ ਇੰਨਾ ਪਾਣੀ ਸੀਗਾ।
ਇੰਨਾ ਨਾ ਪਾਣੀ ਸੀ।
ਠੀਕ ਹੈ।
ਸਾਡੇ ਖੁਰਕ ਹਜੇ ਵੀ ਲੱਤਾਂ ਤੇ ਹੋਈ ਜਾਂਦੀ।
ਅਸੀਂ ਬੁਰੇ ਹਾਲੀ ਸਮਾਨ ਕੱਢਿਆ।
ਠੀਕ ਹੈ ਜੀ।
ਹਾਂਜੀ।
ਸਮਾਨ ਕੱਢਣ ਨਹੀਂ ਦਿੱਤਾ ਸਾਨੂੰ।
ਪਾਣੀ ਇੱਕੋ ਦਮ ਹੀ ਆ ਗਿਆ ਸੀਗਾ?
ਇੱਕੋ ਹੀ ਦਮ, ਹਾਂ।
ਛੱਲਾਂ ਨੇ ਇੱਕੋ ਦਮ ਚੜਿਆ। ਜੇ ਆਪਾਂ ਹੋਰ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੈ?
ਬਹੁਤ ਜ਼ਿਆਦਾ ਜੀ, ਸਾਰੇ
ਬਹੁਤ ਜ਼ਿਆਦਾ ਹੈ ਜੀ, ਜਿੰਨਾ ਵੀ ਕਹਦੇ ਆ ਸਾਡੇ 12-13 ਘਰ ਨੇ ਉਰੇ, ਸਾਡਾ ਸਾਰਿਆਂ ਦੀ ਨੁਕਸਾਨ ਆ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹ ਮੰਗ ਕਰਦਾ ਗਵਰਨਮੈਂਟ ਤੋਂ ਵੀ ਸਾਡੇ ਮਕਾਨ ਖੜੇ ਹੋ ਜਾਣ ਤਾਂ ਅਸੀਂ ਬਹਿੰਦੇ ਹੋ ਜਾਈਏ।
ਠੀਕ ਹੈ ਜੀ।
ਹਾਂਜੀ।
ਇਹ ਨਾ ਜੀ, ਇਹ ਸਾਡੇ ਬਸੋਂ ਆ ਸਾਰੀ ਇੱਧਰ।
ਇਹ ਪਿੱਛੇ ਡਰੇਨ ਹੈ?
ਹਾਂਜੀ, ਡਰੇਨ ਹੈ ਜੀ।
ਠੀਕ ਹੈ, ਡਰੇਨ ਹੈ।
ਹਾਂਜੀ।
ਇਹਦੇ ਨਾਲ ਤੁਹਾਡੇ ਮਤਲਬ ਬਸੋਂ ਵਾਲੇ ਘਰ
ਹਾਂ, ਆਹ ਬਸੋਂ ਵਾਲੇ ਘਰ ਨੇ ਸਾਡੇ ਜੀ ਇੱਧਰ ਸਾਰੇ।
ਠੀਕ ਹੈ। ਕਿੰਨਾ ਕਿੰਨਾ ਕੁ ਪਾਣੀ ਸੀ ਜਦੋਂ ਇਸ ਡਰੇਨ 'ਚ?
ਪਾਣੀ ਇੱਥੇ ਇੰਨਾ ਇੰਨਾ ਪਾਣੀ ਜੀ।
ਇੰਨਾ ਇੰਨਾ ਪਾਣੀ ਸੀ?
ਹਾਂ, ਇੱਥੇ ਇੰਨਾ ਇੰਨਾ ਸੀ।
ਠੀਕ ਹੈ। ਨੇੜਲੇ ਘਰ ਤਾਂ ਫਿਰ ਸਾਰੇ ਡੁੱਬ ਗਏ?
ਹਾਂ, ਇਹ ਸਾਰੇ ਇੰਨਾ ਇੰਨਾ ਅੰਦਰ ਪਾਣੀ, ਤੁਹਾਨੂੰ ਦਿਖਾਣਾ, ਇੰਨਾ ਇੰਨਾ ਪਾਣੀ ਚੱਲਿਆ ਇੱਧਰ।
ਸਾਰੇ ਖਤਮ ਨੇ ਜੀ।
ਹਾਂ ਜੀ।
ਅੱਛਾ, ਇਹਦੀ ਕੋਈ ਸਫਾਈ ਵਗੈਰਾ ਹੋਈ ਸੀਗੀ?
ਹਾਂ, ਸਫਾਈ ਪਹਿਲਾਂ ਕਰੀ ਸੀ।
ਅੱਛਾ, ਜਦੋਂ ਪਹਿਲਾਂ ਵੀ ਕਦੇ ਨੁਕਸਾਨ ਹੋਇਆ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਦਾ ਹੁਣ ਹੋਇਆ?
ਬੂਟੀ ਕੱਢੀ ਹੈ ਜੋ। ਨਾ ਜੀ, ਪਹਿਲੀ ਵਾਰ ਹੋਇਆ ਇਹ। ਊਂ ਤਾਂ ਕਈ ਵਾਰੀ ਹੋਇਆ, ਹੁਣ ਦਰਅਸਲ 'ਚ ਪਹਿਲੀ ਵਾਰ ਹੁਣ ਜ਼ਿਆਦਾ ਨੁਕਸਾਨ ਸਾਡਾ ਹੁਣ ਹੋਇਆ। ਹੁਣ ਤਾਂ ਸਾਡੇ
ਹਾਂਜੀ ਖਾਨ ਸਾਹਿਬ।
ਇਹ ਨੁਕਸਾਨ ਦਾ ਕਾਰਨ ਕੀ ਹੈ ਜੀ? ਇਹ ਇੱਧਰ ਮਾਤਾ ਰਾਣੀ ਹੈਗੀ, ਇਹਦਾ ਘੱਟੋ ਘੱਟ 2 ਕਿਲੋਮੀਟਰ ਦਾ ਫਾਸਲਾ ਜੀ। ਇਹਦੀ ਸਾਰੀ ਪਟੜੀ ਹੀ ਖਤਮ ਹੈ ਪਿੰਡ ਦੇ ਲਵੋਂ।
ਅੱਛਾ, ਉਰਲੀ ਸਾਈਡ ਵਾਲੀ?
ਉਰਲੇ ਸਾਈਡ ਵਾਲੀ ਬਿਲਕੁਲ ਪਟੜੀ ਖਤਮ ਹੋਣ ਦੇ ਕਾਰਨ ਸਿੱਧਾ ਹੀ ਪਾਣੀ ਡਾਇਰੈਕਟ ਪਿੰਡ ਦੇ ਵਿੱਚ ਵੜਦਾ।
ਡਾਇਰੈਕਟ ਪਿੰਡ ਦੇ ਵਿੱਚ।
ਹਾਂ, ਉਹਦਾ ਨਾ ਤਾਂ ਕੋਈ ਸਾਡੇ ਲਈ ਮੌਕੇ ਤੇ ਨਾ ਬੰਨ ਦਾ ਬਣਦਾ ਮੌਕੇ ਤੇ, ਜੇ ਥੋੜੇ ਮੋਟੇ ਹੋਣ ਤਾਂ ਅਸੀਂ ਬੰਨ ਵੀ ਲਾ ਕੇ ਰੋਕ ਲਈਏ ਵੀ ਇਹਨੂੰ 2 ਕਿਲੋਮੀਟਰ ਅਸੀਂ ਬੰਨ ਕਿਵੇਂ ਲੱਗੂਗਾ।
ਠੀਕ ਹੈ।
ਸਾਡੀ ਸਰਕਾਰ ਤੋਂ ਇਹੀ ਮੰਗ ਹੈ ਵੀ ਇਹ ਨਹਿਰ ਮੈਂ ਡਰੇਨ ਮਹਿਕਮੇ ਨੂੰ ਬੇਨਤੀ ਹੈ ਵੀ ਇਹ ਜਿੰਨੀ 2 ਕਿਲੋਮੀਟਰ ਦਾ ਪਾੜਾ ਹੈ, ਇਹਨੂੰ ਮਤਲਬ ਕਿ ਪਟੜੀ ਬਣਾਈ ਜਾਵੇ ਇਹ 15 15 20 ਫੁੱਟ, ਤਾਂ ਸਾਡੀ ਬਚਤ ਹੋਊਗੀ, ਨਹੀਂ ਹਰ ਸਾਲ ਹੀ
ਵੀ ਪਟੜੀ ਨਾ ਹੋਣ ਕਰਕੇ ਮਤਲਬ ਮਾਰ ਪਈ ਹੈ।
ਮਾਰ ਪਈ ਹੈ।
ਪਟੜੀ ਗਈ ਕਿੱਥੇ ਆ? ਇਹ ਹੈਗੀ ਸੀ?
ਹਾਂ, ਪਟੜੀ ਪਹਿਲਾਂ ਹੈਗੀ ਸੀਗੀ ਕੁਛ, ਬਸ ਐਂ ਬਾਗ ਬੋਗੀ ਕੇ ਖੁਰਗੀ ਜਾਂ ਕੋਈ ਲੋਕ ਲੈ ਕੇ ਜਾਂ ਕੋਈ ਹੋਰ ਹੈ। ਸਾਡਾ ਵੀ, ਅਸੀਂ ਵੀ ਹੱਕਦਾਰ ਹਾਂ ਇਹ ਚੀਜ਼ ਦੇ, ਅਸੀਂ ਨੁਕਸਾਨ ਕਰਾਉਣ ਦੇ ਵਿੱਚ।
ਠੀਕ ਹੈ ਜੀ।
ਜਿਹੜੀਆਂ ਪੈਲੀਆਂ ਲੱਗਦੇ ਨਾਲ ਉਹਨਾਂ ਨੇ ਵਾਹ ਲਈ ਵਿੱਚ ਜੀ।
ਅੱਛਾ, ਜਿਹਦੇ ਪੈਲੀਆਂ ਵੱਲ ਲੱਗਦੀਆਂ ਨੇ?
ਹਾਂਜੀ ਹਾਂਜੀ।
ਉਹਨਾਂ ਨੇ ਵਿੱਚ ਵਾਹ ਲਈ।
ਹਾਂ, ਦੇਖੋ ਹੁਣ ਆਹ ਦੇਖਾ ਪਰਲੇ ਪਾਸੇ ਆ, ਹੁਣ ਕਿੰਨੀ ਕੁ ਟ੍ਰੇਨ ਦਾ ਹਾਂਜੀ ਹਾਂਜੀ ਹਾਂਜੀ।
ਉਹ ਤਾਂ ਨਾਲ ਹੀ ਲੱਗਿਆ ਪਿਆ ਪਰਲੇ ਪਾਸੇ। ਠੀਕ ਹੈ।
ਨਾਲ ਉਹੀ ਕਰ ਲੈਂਦਾ ਸੈੱਟ।
ਮਤਲਬ ਜਿਹੜੇ ਨਾਲ ਦੇ ਪੈਲੀਆਂ ਵਾਲੇ ਵੀ ਜ਼ਿੰਮੇਵਾਰ ਹੈਗੇ ਨੇ, ਕਹਿਣ ਤੋਂ ਭਾਵ ਕਿਤੇ ਨਾ ਕਿਤੇ ਜੇ ਪਾਣੀ ਆਇਆ ਤਾਂ ਜ਼ਿੰਮੇਵਾਰ ਉਹ ਵੀ ਕਿਤੇ ਨਾ ਕਿਤੇ ਹੈਗੇ।
ਜ਼ਿੰਮੇਵਾਰ ਨੇ। ਹਾਂਜੀ ਹਾਂਜੀ। ਉਹ ਤਾਂ ਹੁਣ ਦੇਖੋ ਜੀ, ਇਹ ਤਾਂ ਪਿੰਡ ਦਾ ਮਸਲਾ ਆ ਗਿਆ। ਜੇ ਹੁਣ ਆਪਾਂ ਇਹ ਗੱਲ ਕਹਿੰਦੇ ਆ, ਕੱਲ ਨੂੰ ਅਗਲਾ ਕਹਿੰਦਾ ਵੀ ਤੁਸੀਂ ਇਹ ਗੱਲ ਕਹਿੰਦੇ ਹੋ। ਠੀਕ ਹੈ ਨਾ, ਪਿੰਡ ਦਾ ਮਸਲਾ ਆ ਗਿਆ ਥੋੜਾ ਜਿਹਾ ਵੀ।
ਠੀਕ ਹੈ ਜੀ।
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇੱਥੇ ਕੀ ਹਾਲਾਤ ਨੇ। ਤੁਸੀਂ ਆਪ ਹੀ ਇੱਧਰ ਕੈਮਰਾ ਘੁਮਾ ਲਓ, ਜੋ ਕੁਝ ਦੇਖਣਾ ਤੁਸੀਂ ਆਪ ਦੇਖ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਨਾ ਜੀ।
ਆਹ ਕਿੰਨਾ ਉੱਚਾ ਦੇਖੋ ਜੀ।
ਆਹ ਦੇਖੋ ਜੀ, ਇਧਰੋਂ ਪਾਣੀ ਐ ਚੱਲਿਆ ਹੋਇਆ ਜੀ।
ਹਾਂਜੀ ਬਾਈ ਜੀ। ਇਧਰੋਂ ਪਾਣੀ ਆ ਕੇ ਆਈ ਪਾਣੀ ਲੱਗਿਆ ਹੋਇਆ ਅੱਗੇ।
ਹਾਂਜੀ, ਐ ਕ੍ਰਾਸ ਹੋਇਆ ਜੀ। ਹਾਂਜੀ, ਆਹ ਦੇਖੋ ਸਪੋਰਟਾਂ ਕਿਵੇਂ ਲਾ ਲਾ ਕੇ ਅਸੀਂ ਕਮਰੇ ਖੜਾਏ ਹੋਏ ਨੇ।
ਸਪੋਰਟਾਂ ਲਾ ਕੇ ਕਮਰੇ ਖੜਾਏ ਤੁਸੀਂ?
ਹਾਂਜੀ ਹਾਂ, ਆਹ ਦੇਖੋ ਤਿੰਨ ਦੋ ਗੱਡ ਲੱਗੇ ਹੋਏ ਨੇ, ਸਪੋਰਟਾਂ ਲੱਗੀਆਂ ਹੋਈਆਂ ਨੇ, ਤਾਂ
ਠੀਕ ਹੈ। ਠੀਕ ਹੈ ਜੀ।
ਆਹ ਸਾਰੇ ਕੱਟ ਨਾਲ।
ਕਮਰੇ ਖੜਾਏ ਨੇ। ਇਹਦੇ ਵਿੱਚ ਦੀ ਪਾਣੀ ਚੱਲਿਆ ਜੀ, ਜਮਾ ਸਿੱਧੇ ਮੱਥੇ।
ਇਹਦੇ ਵਿੱਚ ਜੀ ਅੱਗੇ ਲੰਘਿਆ ਪਾਣੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਵਾਧੂ ਪਾਣੀ ਚੱਲਿਆ ਜੀ। ਸਾਡਾ ਤਾਂ ਕੋਈ ਹੱਕ ਨਹੀਂ ਹੈਗਾ ਉਰੇ ਰਹਿਣ ਦਾ ਵੈਸੇ। ਹੁਣ ਕੀ।